ਦੋਸਤੋ, ਸ਼ੰਭੂ ਬਾਰਡਰ ਤੋਂ ਕਿਸਾਨ ਅੰਦੋਲਨ ਦੀ ਕੱਲੀ ਕੱਲੀ ਅਪਡੇਟ ਲਾਈਵ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਇਸ ਵੇਲੇ ਅਸੀਂ ਫਿਰ ਇੱਕ ਵਾਰ ਤੁਹਾਡੇ ਨਾਲ ਜੁੜੇ ਹਾਂ ਤੇ ਸ਼ਾਦੀਪੁਰ ਯੂਨੀਅਨ ਦੇ ਪ੍ਰਧਾਨ ਸਰਦਾਰ Butta Singh Shadipur ਇਸ ਵੇਲੇ ਸਾਡੇ ਨਾਲ ਨੇ, ਜਿਹੜੇ ਅੰਦੋਲਨ ਦਾ ਗੇੜਾ ਕੱਢ ਕੇ ਆਏ ਨੇ। ਸ਼ਾਦੀਪੁਰ ਸਾਹਿਬ, ਤੁਸੀਂ ਅੰਦੋਲਨ ਦਾ ਗੇੜਾ ਕੱਢ ਕੇ ਆਏ ਹੋ, ਸਭ ਤੋਂ ਪਹਿਲਾਂ ਦੱਸੋ ਕਿ ਕੀ ਤੁਸੀਂ ਉੱਥੇ ਜਾ ਕੇ ਦੇਖ ਰਹੇ ਹੋ ਸਾਰੀ ਗੱਲਾਂ ਬਾਤਾਂ, ਕਿ ਆਖਰ ਗੱਲਬਾਤ ਖੜੀ ਕਿੱਥੇ ਗਏ?
ਵੇਖੋ ਜੀ, ਵੈਸੇ ਤਾਂ ਸਾਡੇ ਉਸ ਦਿਨ ਦਾ 13 ਤਰੀਕ ਤੋਂ ਹੀ ਲੰਗਰ ਸ਼ੁਰੂ ਕਰਤਾ ਸੀ ਸਾਡੇ ਜਥੇਬੰਦੀ ਦੇ ਸਾਡੇ ਆ ਰਹੇ ਆਗੂਆਂ ਨੇ, ਲੋਕਲ ਜਿਹੜਾ ਏਰੀਆ, ਤੇ ਉਸੇ ਦਿਨ ਦਾ ਉਹ ਚੱਲ ਵੀ ਰਹੇ ਆ, ਆ ਰਹੇ ਨੇ, ਜਾ ਰਹੇ ਨੇ, ਸੇਵਾ ਕਰ ਰਹੇ ਨੇ ਲੰਗਰਾਂ ਦੀ। ਤੇ ਸਾਡਾ ਵੀ ਇਹੀ ਸੀਗਾ ਵੀ ਸਾਨੂੰ ਵੀ ਪਰਾਂ ਬਹਿ ਕੇ ਬਾਹਰ ਕੁੜੀ ਆਏ ਨਾ ਮਹਿਸੂਸ ਹੋ ਰਿਹਾ ਸੀ ਵੀ ਬਹੁਤ ਧੱਕਾ ਕਰ ਰਹੀ ਸਰਕਾਰ। ਔਰ ਅਸੀਂ ਕੱਲ ਵੀ ਮੈਂ ਲਾਈਵ ਹੋ ਕੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਹਰ ਇੱਕ ਬੰਦੇ ਦਾ ਫਰਜ਼ ਆਪਾਂ ਇੱਥੇ ਜਾਈਏ, ਠੀਕ ਹੈ। ਤੇ ਸਾਡੀ ਜਥੇਬੰਦੀ ਦਾ ਇਹ ਫੈਸਲਾ ਹੋਇਆ ਵੀ ਆਪਾਂ ਨੂੰ ਪਿੱਛੇ ਬਿਲਕੁਲ ਨਹੀਂ ਰਹਿਣਾ ਚਾਹੀਦਾ। ਬੇਸ਼ੱਕ ਠੀਕ ਹੈ, ਅਸੀਂ ਦੂਜੇ ਫੋਰਮ ਦੇ ਵਿੱਚ ਆ, ਜਿਹੜਾ ਨੈਸ਼ਨਲ ਪੱਧਰ ਵਾਲਾ ਦੂਆ ਬਣਿਆ ਹੋਇਆ ਗਰੁੱਪ ਆ, ਅਸੀਂ ਉਹਦੇ ਵਿੱਚ ਆ, ਪਰ ਇਹ ਸਾਡੇ ਭਰਾ ਨੇ ਜਿਹੜੇ, ਇਹਨਾਂ ਨੂੰ ਮਾਰ ਪੈ ਰਹੀ ਹੈ, ਇਹ ਵੀ ਅਸੀਂ ਨਹੀਂ ਬਿਲਕੁਲ ਜਰ ਸਕਦੇ ਵੀ ਸਾਡੇ ਭਰਾਵਾਂ ਨੂੰ ਮਾਰ ਪਵੇ। ਕਿੰਨਾ ਧੱਕਾ ਕੀਤਾ ਸਰਕਾਰ ਨੇ, ਫੱਟੜ ਕਰਤੇ, ਲੱਤਾਂ ਤੋੜਤੀਆਂ ਲੋਕਾਂ ਦੀਆਂ, ਔਰ ਇਸੇ ਕਾਰਨ ਇੱਕ ਬੰਦਾ ਅੱਜ ਮੇਰਾ ਖਿਆਲ ਐਕਸਪਾਇਰ ਹੋ ਗਿਆ ਇੱਥੇ ਅੰਦੋਲਨ ਦੇ ਵਿੱਚ।
ਨਹੀਂ, ਇਹ ਅੱਜ
ਇੱਕ ਬੰਦੇ ਨੂੰ ਅਟੈਕ ਆ ਗਿਆ ਕਿਤੇ, ਉਹਦੀ ਡੈਥ ਹੋ ਗਈ।
ਇਹ ਪੱਕੀ ਗੱਲ ਹੈ ਇਹ?
ਉਹਦੀ ਡੈਥ ਹੋ ਗਈ ਜੀ, ਮੇਰੇ ਕੋਲ ਫੋਨ ਸਾਡੇ ਵਕੀਲ ਦਾ ਆਇਆ, ਉਹ ਰਜਿੰਦਰਾ ਹਸਪੀਟਲ ਸੀਗੇ, ਉਹਦੀ ਡੈਥ ਹੋ ਗਈ ਬੰਦੇ ਦੀ, ਪਰ ਗੁਰਦਾਸਪੁਰ ਸਾਈਡ ਦਾ।
ਬੰਦਾ ਕਿੱਥੋਂ ਦਾ?
ਪਰ ਕਾਰਨ ਇਹ ਆ ਵੀ ਵੇਖੋ, ਹਾਏ ਤਾਂ ਆਹੀ ਨਾ ਸਿਸਟਮ ਹੈ, ਇਹਦੇ ਵਿੱਚ ਬੰਦਿਆਂ ਤੇ ਬੋਝ ਪਿਆ ਖੜਾ, ਟੈਨਸ਼ਨ ਆ, ਦਿਨੇ ਰਾਤ ਭੱਜਣਾ ਪਿਆ, ਕਿਤੇ ਉਹਨੂੰ ਉਹਦੀ ਪ੍ਰੋਬਲਮ ਆ ਗਈ ਹੈ, ਉਹਨੂੰ ਲੈ ਕੇ ਉਹਦੀ ਡੈਥ ਹੋ ਗਈ। ਮਤਲਬ ਇਹ ਕਿੱਡਾ ਵੱਡਾ ਨੁਕਸਾਨ ਹੋ ਰਿਹਾ। ਪਰ ਸਰਕਾਰਾਂ ਢੀਠ ਨੇ ਜਿਹੜੀਆਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ, ਇਸ ਪਾਸੇ ਦੇਖਦੀਆਂ ਨਹੀਂ। ਸਰਕਾਰਾਂ ਨੂੰ ਸਪੈਸ਼ਲੀ ਇੱਧਰ ਧਿਆਨ ਦੇਣਾ ਚਾਹੀਦਾ। ਸਰਕਾਰ ਨੂੰ ਪਤਾ ਵੀ ਅੱਗੇ ਸਵਾ ਸਾਲ ਉੱਤੇ ਬਹਿ ਕੇ ਆਏ ਨੇ, ਇਹ ਬਹਿ ਸਕਦੇ ਨੇ, ਹੁਣ ਵੀ ਬਹਿ ਸਕਦੇ ਆ।
ਤੁਸੀਂ ਇਹ ਦੱਸੋ, ਐਸਕੇਐਮ ਮਦਦ ਲਈ ਆਊਗਾ ਜਾਂ ਨਹੀਂ?
ਐਸਕੇਐਮ ਦਾ ਫੈਸਲਾ ਵੇਖੋ ਜਿਹੜਾ ਐਸਕੇਐਮ ਦੇ ਅੰਦਰ ਹੁੰਦਾ, ਐਸਕੇਐਮ ਦਾ ਫੈਸਲਾ ਐਸਕੇਐਮ ਦੇ ਅੰਦਰ ਹੁੰਦਾ। ਸਾਡੀ 18 ਤਰੀਕ ਨੂੰ ਫਿਰ ਮੀਟਿੰਗ ਹੈ।
ਤੁਹਾਡੀ ਵਿਅਕਤੀਗਤ ਰਾਏ ਕੀ ਹੈ ਤੁਹਾਡੀ?
ਇਹ ਸਾਡਾ ਆਪਣਾ ਪਰਸਨਲ ਵੇਖੋ, ਸਾਡਾ ਇਹ ਆ ਫਰਜ਼ ਆ ਜੋ ਬਣਦਾ, ਸਾਨੂੰ ਐ ਕਰਨਾ ਚਾਹੀਦਾ ਹੈ ਕਿ ਜਿਹੜੇ ਬੇਸ਼ੱਕ ਅਸੀਂ ਲੱਗ ਰਹੀਏ, ਲੱਗ ਰਹੇ ਕਿ ਸਾਨੂੰ ਮਦਦ ਇਹਨਾਂ ਦੀ ਕਰਨੀ ਚਾਹੀਦੀ ਹੈ। ਸਾਡੀਆਂ ਮੰਗਾਂ ਇੱਕੋ ਨੇ, ਇੱਕੋ ਹੀ ਮੰਗਾਂ ਦੇ ਉੱਤੇ ਲੜਾਈ ਵੀ ਸਾਡੀ ਇੱਕੋ ਹੀ ਆ, ਔਰ ਸਾਨੂੰ ਇਕੱਠਿਆਂ ਹੋ ਕੇ ਲੜਨੀ ਚਾਹੀਦੀ। ਜਿੱਤ ਤਾਂ ਹੀ ਪ੍ਰਾਪਤ ਹੁੰਦੀ ਹੈ। ਜਦੋਂ 2020 ਦੇ ਵਿੱਚ ਕਾਨੂੰਨ ਆਏ ਸੀਗੇ, ਉਦੋਂ ਵੀ ਆਪਾਂ ਜੇ ਇਕੱਠਿਆਂ ਹੋ ਕੇ ਲੜਾਈ ਲੜੀ ਸੀ ਤੇ ਤਾਂ ਹੀ ਜਿੱਤ ਪ੍ਰਾਪਤ ਹੋਈ ਸੀ। ਮੈਂ ਉਦੋਂ ਵੀ ਵੱਡੇ ਆਗੂ ਕਈ, ਜਦੋਂ ਅਸੀਂ ਇਕੱਠੇ ਕਰਨ ਵਾਸਤੇ ਤੁਰੇ ਸੀ, ਉਦੋਂ ਵੀ ਕਈ ਵੱਡੇ ਆਗੂ ਕਹਿੰਦੇ ਹਨ ਵੀ ਨਹੀਂ ਜੀ, ਇਕੱਲੇ ਇਕੱਲੇ ਲੜੋ। ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਮੈਂ ਕਿਹਾ ਇਕੱਲੇ ਇਕੱਲੇ ਜਿੰਨਾ ਮਰਜ਼ੀ ਲੜ ਲਓ, ਜਿੱਡੀ ਮਰਜ਼ੀ ਵੱਡੀ ਜਥੇਬੰਦੀ ਕਿਸੇ ਦੀ ਹੋਵੇ, ਕਿਸੇ ਨੇ ਅੱਗੇ ਉੱਥੇ ਤੁਹਾਨੂੰ ਖੰਗਣ ਨਹੀਂ ਦੇਣਾ ਜਿੰਨਾ ਚਿਰ ਇਕੱਠੇ ਨਾ ਹੋਏ। ਹੁਣ ਵੀ ਜੇ ਜਿੰਨਾ ਚਿਰ ਸਾਰੇ ਇੱਕ ਮੰਚ ਤੇ ਨਾ ਆਏ, ਓਨਾ ਚਿਰ ਸ਼ਾਇਦ ਹੋ ਸਕਦਾ ਸਰਕਾਰ ਦੀਆਂ ਅੱਖਾਂ ਨਾ
ਕਿਸਾਨ ਆਗੂ ਇਕੱਠੇ ਕਿਉਂ ਨਹੀਂ ਹੁੰਦੇ? ਲੋਕਾਂ ਨੂੰ ਤਾਂ ਕਿਸਾਨ ਆਗੂ ਕਹਿੰਦੇ ਨੇ ਕਿ ਤੁਸੀਂ ਕਿਸਾਨੀ ਦੇ ਝੰਡੇ ਥੱਲੇ ਇਕੱਠੇ ਹੋ ਜਾਓ, ਪਰ ਕਿਸਾਨ ਆਗੂ ਆਪਣੀਆਂ ਵੱਖੋ ਵੱਖਰੀਆਂ ਜਥੇਬੰਦੀਆਂ ਬਣਾਈ ਫਿਰਦੀਆਂ ਨੇ। ਕਿਸਾਨ ਆਗੂ ਸਾਰੀਆਂ ਜਥੇਬੰਦੀਆਂ ਭੰਗ ਕਰਕੇ ਪੰਜਾਬ ਦੇ ਲੋਕ ਹਿੱਤਾਂ ਦੇ ਲਈ ਇੱਕ ਜਥੇਬੰਦੀ ਕਿਉਂ ਨਹੀਂ ਬਣਾ ਲੈਂਦੇ?
ਵੇਖੋ, ਐਂ ਤਾਂ ਹੋ ਨਹੀਂ ਸਕਦਾ, ਮੈਂ ਪੂਰਾ ਜ਼ੋਰ ਲਾ ਕੇ ਦੇਖ ਲਿਆ। ਅਸੀਂ ਉੱਥੇ ਵੀ ਇੱਕ ਗੱਲ ਕਹੀ ਸੀ ਇੱਕ ਵਾਰ, ਜਦੋਂ ਦਿੱਲੀ ਪੂਰਾ ਮੋਰਚਾ ਭੱਗ ਗਿਆ ਸੀ, ਵੀ ਇੱਕ ਝੰਡਾ ਕਰ ਦਈਏ, ਝੰਡਾ ਇੱਕੋ ਕਰ ਦਈਏ, ਹਨਾ, ਪਰ ਉਹਦੇ ਉੱਤੇ ਨਹੀਂ ਸਹਿਮਤੀ ਬਣ ਸਕੀ। ਇਹ ਗੱਲ ਚੱਲੀ ਪਰ ਸਿਰੇ ਨਾ ਲੱਗ ਸਕੀ।
ਕਹਿੰਦੇ ਕੀ ਸੀ ਅੱਗੋਂ ਫਿਰ?
ਇਹ ਨਹੀਂ ਨਹੀਂ, ਛੱਡੋ ਖੜਾ ਨਾ, ਇਹ ਤਾਂ ਕੰਟਰੋਵਰਸੀ ਵਾਲੀਆਂ ਗੱਲਾਂ ਨੇ, ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਠੀਕ ਹੈ ਕਿ ਨਹੀਂ? ਮੈਂ ਉਦੋਂ ਇਹ ਗੱਲ ਕਹੀ ਸੀ, ਮੈਂ ਰੱਖੋ ਫੱਟੇ ਆਪੋ ਆਪਣੇ, ਲਾਈ ਰੱਖੋ ਆਪੋ ਆਪਣੇ ਫੱਟੇ, ਕੋਈ ਦਿੱਕਤ ਨਹੀਂ, ਹਨਾ, ਪਰ ਲੜਾਈ ਇਕੱਠੇ ਹੋ ਕੇ ਲੜੋਗੇ ਤਾਂ ਆਪਾਂ ਜਿੱਤਾਂ ਕਰਾਂਗੇ। ਜੇ ਇਦਾਂ ਹੀ ਲੜਦੇ ਰਹਿਣਾ ਅਲੱਗ ਅਲੱਗ, ਉਸ ਤਰ੍ਹਾਂ ਕਦੀ ਵੀ ਨਹੀਂ ਜਿੱਤਦੇ। ਫਿਰ ਇਕੱਠੇ ਹੋਏ ਆਪਾਂ, ਮੈਨੂੰ ਬਹੁਤ ਵੱਡਾ ਆਗੂ ਮੈਂ ਜਿਹਦੇ ਨਾਂ ਨਹੀਂ ਲੈਣਾ ਚਾਹੁੰਦਾ, ਉਦੋਂ ਉਹੀ ਗੱਲ ਕਹਿੰਦੇ ਹਨ ਕਿ ਨਹੀਂ ਹੋ ਸਕਦਾ ਜੀ, ਕਿਵੇਂ ਤੂੰ ਇਹਨਾਂ ਨੂੰ ਇਕੱਠੇ ਕਰ ਦੇਗਾ? ਮੈਂ ਕਿਹਾ ਜੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਹੋ ਜਾਂਦੇ ਹੁੰਦੇ ਨੇ, ਕੋਈ ਗੱਲ ਨਹੀਂ। ਅਸੀਂ ਕਿਸਾਨ ਤੇ ਮਜ਼ਦੂਰ ਤੇ ਵੱਡੀ ਵੱਡੀ ਸੱਟ ਪੈਣ ਲੱਗੀ ਏ, ਹੋ ਸਕਦਾ ਮਾਲਕ ਕਿਰਪਾ ਕਰਦੇ ਤੇ ਐਂ ਹੀ ਹੋ ਗਿਆ ਸੀ, ਇਕੱਠੇ ਹੋ ਗਏ। ਮੈਂ ਅੱਜ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ, ਮੈਂ ਇੱਕੋ ਗੱਲ ਕਹੂੰਗਾ ਸਾਰੇ ਪੰਜਾਬੀਆਂ ਨੂੰ ਵੀ ਤਗੜੇ ਹੋ ਕੇ ਆਪਾਂ ਨੂੰ ਆਪਣੀਆਂ ਹੱਕੀ ਮੰਗਾਂ ਵਾਸਤੇ ਡਟ ਕੇ ਸਾਥ ਦੇਣਾ ਚਾਹੀਦਾ, ਤੇ ਤਾਂ ਹੀ ਇੱਕ ਜਿਹੜੇ ਆਪਣੇ ਕਾਨੂੰਨ ਬਣੇ ਹੋਏ ਨੇ, ਆਪਣੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਤਾਂ ਹੀ ਸਰਕਾਰ ਮੰਨੇਗੀ।
18 ਨੂੰ
ਇਕੱਲੇ ਇਕੱਲੇ ਰਹੇ ਤੇ ਵਰਨਾ ਮੁਸ਼ਕਲ ਹੈ।
18 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੈ,
ਐਸਕੇਐਮ ਦੀ ਮੀਟਿੰਗ 18 ਤਰੀਕ ਨੂੰ ਹੋ ਰਹੀ ਹੈ ਜੀ ਲੁਧਿਆਣੇ, ਉਹਦੇ ਵਿੱਚ ਫਿਰ ਚਰਚਾ ਕਰਾਂਗੇ, ਉਸ ਦਿਨ ਵੀ ਅਸੀਂ ਕਰਕੇ ਆਏ ਹਾਂ।
ਉਹਦੇ ਚ
ਇਹ ਵੀ ਅਸੀਂ ਨਹੀਂ ਬਿਲਕੁਲ ਜਰ ਸਕਦੇ ਵੀ ਸਾਡੇ ਭਰਾਵਾਂ ਨੂੰ ਮਾਰ ਪਵੇ। ਕਿੰਨਾ ਧੱਕਾ ਕੀਤਾ ਸਰਕਾਰ ਨੇ, ਫੱਟੜ ਕਰਤੇ, ਲੱਤਾਂ ਤੋੜਤੀਆਂ ਲੋਕਾਂ ਦੀਆਂ, ਔਰ ਇਸੇ ਕਾਰਨ ਇੱਕ ਬੰਦਾ ਅੱਜ ਮੇਰਾ ਖਿਆਲ ਐਕਸਪਾਇਰ ਹੋ ਗਿਆ ਇੱਥੇ ਅੰਦੋਲਨ ਦੇ ਵਿੱਚ।
ਨਹੀਂ, ਇਹ ਅੱਜ
ਇੱਕ ਬੰਦੇ ਨੂੰ ਅਟੈਕ ਆ ਗਿਆ ਕਿਤੇ, ਉਹਦੀ ਡੈਥ ਹੋ ਗਈ, ਉਹਦੀ ਡੈਥ ਹੋ ਗਈ ਜੀ।
ਇਹ ਪੱਕੀ ਗੱਲ ਹੈ, ਇਹ
ਮੇਰੇ ਕੋਲ ਫੋਨ ਸਾਡੇ ਵਕੀਲ ਦਾ ਆਇਆ, ਉਹ ਰਜਿੰਦਰਾ ਹਸਪੀਟਲ ਸੀਗੇ, ਉਹਦੀ ਡੈਥ ਹੋ ਗਈ ਬੰਦੇ ਦੀ, ਪਰ ਗੁਰਦਾਸਪੁਰ ਸਾਈਡ ਦਾ।
ਬੰਦਾ ਕਿੱਥੋਂ ਦਾ?
ਪਰ ਕਾਰਨ ਇਹ ਆ ਵੀ ਵੇਖੋ, ਹਾਏ ਤਾਂ ਆਹੀ ਨਾ ਸਿਸਟਮ ਹੈ, ਇਹਦੇ ਵਿੱਚ ਬੰਦਿਆਂ ਤੇ ਬੋਝ ਪਿਆ ਖੜਾ, ਟੈਨਸ਼ਨ ਆ, ਦਿਨੇ ਰਾਤ ਭੱਜਣਾ ਪਿਆ, ਕਿਤੇ ਉਹਨੂੰ ਉਹਦੀ ਪ੍ਰੋਬਲਮ ਆ ਗਈ ਹੈ, ਉਹਨੂੰ ਲੈ ਕੇ ਉਹਦੀ ਡੈਥ ਹੋ ਗਈ। ਮਤਲਬ ਇਹ ਕਿੱਡਾ ਵੱਡਾ ਨੁਕਸਾਨ ਹੋ ਰਿਹਾ। ਪਰ ਸਰਕਾਰਾਂ ਢੀਠ ਨੇ ਜਿਹੜੀਆਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ, ਇਸ ਪਾਸੇ ਦੇਖਦੀਆਂ ਨਹੀਂ। ਸਰਕਾਰਾਂ ਨੂੰ ਸਪੈਸ਼ਲੀ ਇੱਧਰ ਧਿਆਨ ਦੇਣਾ ਚਾਹੀਦਾ। ਸਰਕਾਰ ਨੂੰ ਪਤਾ ਵੀ ਅੱਗੇ ਸਵਾ ਸਾਲ ਉੱਤੇ ਬਹਿ ਕੇ ਆਏ ਨੇ, ਇਹ ਬਹਿ ਸਕਦੇ ਨੇ, ਹੁਣ ਵੀ ਬਹਿ ਸਕਦੇ ਆ।
ਤੁਸੀਂ ਇਹ ਦੱਸੋ, ਐਸਕੇਐਮ ਮਦਦ ਲਈ ਆਊਗਾ ਜਾਂ ਨਹੀਂ?
ਐਸਕੇਐਮ ਦਾ ਫੈਸਲਾ ਵੇਖੋ ਜਿਹੜਾ ਐਸਕੇਐਮ ਦੇ ਅੰਦਰ ਹੁੰਦਾ, ਐਸਕੇਐਮ ਦਾ ਫੈਸਲਾ ਐਸਕੇਐਮ ਦੇ ਅੰਦਰ ਹੁੰਦਾ। ਸਾਡੀ 18 ਤਰੀਕ ਨੂੰ ਫਿਰ ਮੀਟਿੰਗ ਹੈ।
ਤੁਹਾਡੀ ਵਿਅਕਤੀਗਤ ਰਾਏ ਕੀ ਹੈ ਤੁਹਾਡੀ?
ਇਹ ਸਾਡਾ ਆਪਣਾ ਪਰਸਨਲ, ਹਾਂ ਵੇਖੋ, ਸਾਡਾ ਇਹ ਆ ਫਰਜ਼ ਆ ਜੋ ਬਣਦਾ, ਸਾਨੂੰ ਐ ਕਰਨਾ ਚਾਹੀਦਾ ਹੈ ਕਿ ਜਿਹੜੇ ਬੇਸ਼ੱਕ ਅਸੀਂ ਲੱਗ ਰਹੀਏ, ਲੱਗ ਰਹੇ ਕਿ ਸਾਨੂੰ ਮਦਦ ਇਹਨਾਂ ਦੀ ਕਰਨੀ ਚਾਹੀਦੀ ਹੈ। ਸਾਡੀਆਂ ਮੰਗਾਂ ਇੱਕੋ ਨੇ, ਇੱਕੋ ਹੀ ਮੰਗਾਂ ਦੇ ਉੱਤੇ ਲੜਾਈ ਵੀ ਸਾਡੀ ਇੱਕੋ ਹੀ ਆ, ਔਰ ਸਾਨੂੰ ਇਕੱਠਿਆਂ ਹੋ ਕੇ ਲੜਨੀ ਚਾਹੀਦੀ, ਜਿੱਤ ਤਾਂ ਹੀ ਪ੍ਰਾਪਤ ਹੁੰਦੀ ਹੈ। ਜਦੋਂ 2020 ਦੇ ਵਿੱਚ ਕਾਨੂੰਨ ਆਏ ਸੀਗੇ, ਉਦੋਂ ਵੀ ਆਪਾਂ ਜੇ ਇਕੱਠਿਆਂ ਹੋ ਕੇ ਲੜਾਈ ਲੜੀ ਸੀ ਤੇ ਤਾਂ ਹੀ ਜਿੱਤ ਪ੍ਰਾਪਤ ਹੋਈ ਸੀ। ਮੈਂ ਉਦੋਂ ਵੀ ਵੱਡੇ ਆਗੂ ਕਈ, ਜਦੋਂ ਅਸੀਂ ਇਕੱਠੇ ਕਰਨ ਵਾਸਤੇ ਤੁਰੇ ਸੀ, ਉਦੋਂ ਵੀ ਕਈ ਵੱਡੇ ਆਗੂ ਕਹਿੰਦੇ ਹਨ ਵੀ ਨਹੀਂ ਜੀ ਇਕੱਲੇ ਇਕੱਲੇ ਲੜੋ। ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਮੈਂ ਕਿਹਾ ਇਕੱਲੇ ਇਕੱਲੇ ਜਿੰਨਾ ਮਰਜ਼ੀ ਲੜ ਲਓ, ਜਿੱਡੀ ਮਰਜ਼ੀ ਵੱਡੀ ਜਥੇਬੰਦੀ ਕਿਸੇ ਦੀ ਹੋਵੇ, ਕਿਸੇ ਨੇ ਅੱਗੇ ਉੱਥੇ ਤੁਹਾਨੂੰ ਖੰਗਣ ਨਹੀਂ ਦੇਣਾ ਜਿੰਨਾ ਚਿਰ ਇਕੱਠੇ ਨਾ ਹੋਏ। ਹੁਣ ਵੀ ਜੇ ਜਿੰਨਾ ਚਿਰ ਸਾਰੇ ਇੱਕ ਮੰਚ ਤੇ ਨਾ ਆਏ, ਓਨਾ ਚਿਰ ਸ਼ਾਇਦ ਹੋ ਸਕਦਾ ਸਰਕਾਰ ਦੀਆਂ ਅੱਖਾਂ ਨਾ ਖੁੱਲਣ।
ਕਿਸਾਨ ਆਗੂ ਇਕੱਠੇ ਕਿਉਂ ਨਹੀਂ ਹੁੰਦੇ? ਲੋਕਾਂ ਨੂੰ ਤਾਂ ਕਿਸਾਨ ਆਗੂ ਕਹਿੰਦੇ ਨੇ ਕਿ ਤੁਸੀਂ ਕਿਸਾਨੀ ਦੇ ਝੰਡੇ ਥੱਲੇ ਇਕੱਠੇ ਹੋ ਜਾਓ, ਪਰ ਕਿਸਾਨ ਆਗੂ ਆਪਣੀਆਂ ਵੱਖੋ ਵੱਖਰੀਆਂ ਜਥੇਬੰਦੀਆਂ ਬਣਾਈ ਫਿਰਦੀਆਂ ਨੇ। ਕਿਸਾਨ ਆਗੂ ਸਾਰੀਆਂ ਜਥੇਬੰਦੀਆਂ ਭੰਗ ਕਰਕੇ ਪੰਜਾਬ ਦੇ ਲੋਕ ਹਿੱਤਾਂ ਦੇ ਲਈ ਇੱਕ ਜਥੇਬੰਦੀ ਕਿਉਂ ਨਹੀਂ ਬਣਾ ਲੈਂਦੇ?
ਵੇਖੋ, ਐਂ ਤਾਂ ਹੋ ਨਹੀਂ ਸਕਦਾ, ਮੈਂ ਪੂਰਾ ਜ਼ੋਰ ਲਾ ਕੇ ਦੇਖ ਲਿਆ। ਅਸੀਂ ਉੱਥੇ ਵੀ ਇੱਕ ਗੱਲ ਕਹੀ ਸੀ ਇੱਕ ਵਾਰ, ਜਦੋਂ ਦਿੱਲੀ ਪੂਰਾ ਮੋਰਚਾ ਭੱਗ ਗਿਆ ਸੀ, ਵੀ ਇੱਕ ਝੰਡਾ ਕਰ ਦਈਏ, ਝੰਡਾ ਇੱਕੋ ਕਰ ਦਈਏ, ਹਨਾ, ਪਰ ਉਹਦੇ ਉੱਤੇ ਨਹੀਂ ਸਹਿਮਤੀ ਬਣ ਸਕੀ। ਇਹ ਗੱਲ ਚੱਲੀ ਪਰ ਸਿਰੇ ਨਾ ਲੱਗ ਸਕੀ।
ਕਹਿੰਦੇ ਕੀ ਸੀ ਅੱਗੋਂ ਫਿਰ?
ਇਹ ਨਹੀਂ ਨਹੀਂ, ਛੱਡੋ ਖੜਾ ਨਾ, ਇਹ ਤਾਂ ਕੰਟਰੋਵਰਸੀ ਵਾਲੀਆਂ ਗੱਲਾਂ ਨੇ, ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਠੀਕ ਹੈ ਕਿ ਨਹੀਂ? ਮੈਂ ਉਦੋਂ ਇਹ ਗੱਲ ਕਹੀ ਸੀ, ਮੈਂ ਰੱਖੋ ਫੱਟੇ ਆਪੋ ਆਪਣੇ, ਲਾਈ ਰੱਖੋ ਆਪੋ ਆਪਣੇ ਫੱਟੇ, ਕੋਈ ਦਿੱਕਤ ਨਹੀਂ, ਹਨਾ, ਪਰ ਲੜਾਈ ਇਕੱਠੇ ਹੋ ਕੇ ਲੜੋਗੇ ਤਾਂ ਆਪਾਂ ਜਿੱਤਾਂ ਕਰਾਂਗੇ। ਜੇ ਇਦਾਂ ਹੀ ਲੜਦੇ ਰਹਿਣਾ ਅਲੱਗ ਅਲੱਗ, ਉਸ ਤਰ੍ਹਾਂ ਕਦੀ ਵੀ ਨਹੀਂ ਜਿੱਤਦੇ। ਫਿਰ ਇਕੱਠੇ ਹੋਏ ਆਪਾਂ, ਮੈਨੂੰ ਬਹੁਤ ਵੱਡਾ ਆਗੂ ਮੈਂ ਜਿਹਦੇ ਨਾਂ ਨਹੀਂ ਲੈਣਾ ਚਾਹੁੰਦਾ, ਉਦੋਂ ਉਹੀ ਗੱਲ ਕਹਿੰਦੇ ਹਨ ਕਿ ਨਹੀਂ ਹੋ ਸਕਦਾ ਜੀ, ਕਿਵੇਂ ਤੂੰ ਇਹਨਾਂ ਨੂੰ ਇਕੱਠੇ ਕਰ ਦੇਗਾ? ਮੈਂ ਕਿਹਾ ਜੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਹੋ ਜਾਂਦੇ ਹੁੰਦੇ ਨੇ, ਕੋਈ ਗੱਲ ਨਹੀਂ। ਅਸੀਂ ਕਿਸਾਨ ਤੇ ਮਜ਼ਦੂਰ ਤੇ ਵੱਡੀ ਵੱਡੀ ਸੱਟ ਪੈਣ ਲੱਗੀ ਏ, ਹੋ ਸਕਦਾ ਮਾਲਕ ਕਿਰਪਾ ਕਰਦੇ ਤੇ ਐਂ ਹੀ ਹੋ ਗਿਆ ਸੀ, ਇਕੱਠੇ ਹੋ ਗਏ। ਮੈਂ ਅੱਜ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ, ਮੈਂ ਇੱਕੋ ਗੱਲ ਕਹੂੰਗਾ ਸਾਰੇ ਪੰਜਾਬੀਆਂ ਨੂੰ ਵੀ ਤਗੜੇ ਹੋ ਕੇ ਆਪਾਂ ਨੂੰ ਆਪਣੀਆਂ ਹੱਕੀ ਮੰਗਾਂ ਵਾਸਤੇ ਡਟ ਕੇ ਸਾਥ ਦੇਣਾ ਚਾਹੀਦਾ, ਤੇ ਤਾਂ ਹੀ ਇੱਕ ਜਿਹੜੇ ਆਪਣੇ ਕਾਨੂੰਨ ਬਣੇ ਹੋਏ ਨੇ, ਆਪਣੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਤਾਂ ਹੀ ਸਰਕਾਰ ਮੰਨੇਗੀ।
18 ਨੂੰ
ਇਕੱਲੇ ਇਕੱਲੇ ਰਹੇ ਤੇ ਵਰਨਾ ਮੁਸ਼ਕਲ ਹੈ।
18 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੈ।
ਐਸਕੇਐਮ ਦੀ ਮੀਟਿੰਗ 18 ਤਰੀਕ ਨੂੰ ਹੋ ਰਹੀ ਹੈ ਜੀ ਲੁਧਿਆਣੇ, ਉਹਦੇ ਵਿੱਚ ਫਿਰ ਚਰਚਾ ਕਰਾਂਗੇ। ਉਸ ਦਿਨ ਵੀ ਅਸੀਂ ਕਰਕੇ ਆਏ ਹਾਂ।
ਉਹਦੇ ਚ 18 ਤਰੀਕ ਦੀ ਜਿਹੜੀ ਐਸਕੇਐਮ ਦੀ ਮੀਟਿੰਗ ਹੈ, ਉਸ ਮੀਟਿੰਗ ਦਾ ਜਿਹੜਾ ਚਰਚਾ ਦਾ ਏਜੰਡਾ ਕੀ ਹੈ?
ਆਹੀ ਮੇਨ ਆਹੀ ਹੈ ਪ੍ਰੋਗਰਾਮ ਹੈ ਜਿਹੜਾ ਸਾਡਾ ਚੱਲਦਾ ਸੀ। ਜਿੱਦਣ ਪਿਛਲੀ ਮੀਟਿੰਗ ਕੀਤੀ ਹੈ ਨਾ, ਉਦਣ ਵੀ ਇਸੇ ਕਰਕੇ ਕੀਤੀ ਸੀ ਵੀ ਐਮਰਜੈਂਸੀ ਮੀਟਿੰਗ ਸਾਨੂੰ ਬੁਲਾਉਣੀ ਪਈ। ਰਾਤ ਅਸੀਂ ਜ਼ੂਮ ਮੀਟਿੰਗ ਕੀਤੀ, ਜ਼ੂਮ ਮੀਟਿੰਗ ਕਰਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਇਮੀਡੀਏਟਲੀ ਮੀਟਿੰਗ ਅਗਲੀ ਰੱਖ ਲਈ, ਤੇ ਉਹਦੇ ਵਿੱਚ ਫਿਰ ਇਹ ਫੈਸਲਾ ਹੋ ਗਿਆ ਵੀ ਆਪਾਂ ਐ ਕਰੋ। ਉਦਣ ਵੀ ਸਾਨੂੰ ਇੱਥੋਂ ਮੈਸੇਜ ਚੱਲਿਆ ਗਿਆ ਸੋਸ਼ਲ ਮੀਡੀਆ ਤੇ ਇੱਕ ਕਿ ਆਪਣਾ ਨਾਰਮਲੀ ਹੋ ਗਿਆ ਕੰਮ, ਵੀ ਦੋ ਧਿਰਾਂ ਵੱਲੋਂ ਸਹਿਮਤੀ ਬਣ ਗਈ ਵੀ ਨਾ ਇਧਰੋਂ ਅਗਾਂਹ ਵਧਣਗੇ ਤੇ ਨਾ ਉਹ ਗੋਲੇ ਸਿੱਟਣਗੇ। ਉਹਦੇ ਕਾਰਨ ਫਿਰ ਚਲੋ ਅਸੀਂ ਉਹ 3 ਘੰਟੇ ਦੀ ਕਾਲ ਦਿੱਤੀ ਬੰਦ ਦੀ। ਹੁਣ 18 ਤਰੀਕ ਨੂੰ ਮੀਟਿੰਗ ਹੈ। ਅੱਜ ਭਾਰਤ ਬੰਦ ਸੀ। ਸਾਰੇ ਦੇਸ਼ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਰੇ ਇਸ ਭਾਰਤ ਬੰਦ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਹਿਯੋਗ ਕੀਤਾ ਹੈ ਔਰ ਸ਼ਾਂਤਮਈ ਰਿਹਾ ਜਿਹੜਾ ਸਾਰਾ ਪ੍ਰੋਗਰਾਮ, ਉਹਦੇ ਵਾਸਤੇ ਸਾਰੇ ਹੀ ਦੇਸ਼ ਵਾਸੀਆਂ ਦਾ ਧੰਨਵਾਦ, ਕੱਲੀ ਕੱਲੀ ਫੋਰਮ ਦਾ ਧੰਨਵਾਦ।
ਕੀ ਐਸਕੇਐਮ ਵੀ ਇਸ ਗੱਲ ਕੋਈ ਐਸਕੇਐਮ ਦੇ ਵਿਚਾਰ ਅਧੀਨ ਹੈਗੀ ਹੈ ਗੱਲ ਕਿ ਅਸੀਂ ਦਿੱਲੀ ਜਾਈਏ?
ਨਹੀਂ, ਵਿਚਾਰ ਅਧੀਨ ਤਾਂ ਚੱਲਦੀਆਂ ਰਹਿੰਦੀਆਂ ਨੇ ਗੱਲਾਂ, ਇਹ ਨਹੀਂ ਆਪਣਾ ਗੁਰਵਿੰਦਰ, ਇਹ ਨਹੀਂ ਗੱਲ ਹੁੰਦੀ ਕੋਈ ਵੀ। ਜਿਹੜੀਆਂ ਲੜਦੀਆਂ ਨੇ ਜਥੇਬੰਦੀਆਂ, ਉਹਨਾਂ ਦਾ ਹਮੇਸ਼ਾ ਵਿਚਾਰ ਚੱਲਦੇ ਰਹਿੰਦੇ ਨੇ, ਠੀਕ ਹੈ ਕਿ ਨਹੀਂ? ਇਹ ਕੋਈ ਗੱਲ ਨਹੀਂ ਹੈਗੀ। ਇਹਦੇ 'ਚ ਸਿਰਫ ਇੱਥੇ ਆੜ ਕੇ ਮਾਰ ਇਹ ਪੈ ਰਹੀ ਹੈ ਕਿ ਜਿਹੜਾ ਅਸੀਂ ਇਕੱਠੇ ਨਹੀਂ ਹੋਏ, ਇਕੱਠੇ ਹੋਣਾ ਸੀ। ਜੇ ਇਕੱਠੇ ਹੋ ਕੇ ਕਿਤੇ ਆਉਂਦੇ ਤਾਂ ਫਿਰ ਸ਼ਾਇਦ ਗੱਲ ਹੋਰ ਹੀ ਹੁੰਦੀ ਕੋਈ। ਹੁਣ ਵੀ ਜੇ ਆਪਾਂ ਇਕੱਠੇ ਹੋ ਜਾਈਏ ਤਾਂ ਗੱਲ ਹੋਰ ਬਣ ਜੂ।
ਸੋ ਮੇਰੇ ਨਾਲ Butta Singh Shadipur, ਸ਼ਾਦੀਪੁਰ ਯੂਨੀਅਨ ਦੇ ਪ੍ਰਧਾਨ ਸਾਹਿਬ ਸੀ, ਜਿਨ੍ਹਾਂ ਨੇ ਤਮਾਮ ਗੱਲਾਂ ਬਾਤਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਦੋਸਤੋ।